ਕੀਤਾ ਹੈ। ਮੈਰੀ ਉਹਨਾਂ ਵਿਆਹ ਕੀਤਾ ਹੈ, ਉਹਨਾਂ ਮਗਰੋਂ ਲਾਇਆ, ਬਸ ਨਿਕਾਹ ਕਰ ਲੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਮੇਰੇ ਦੋਸਤ ਅੱਜ ਚੈਨਲ ਤੇ ਪਹਿਲੀ ਵਾਰ ਆਏ ਨੇ ਤਾਂ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਜਿਹੜੀ ਸੱਚੀ ਘਟਨਾ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਉਹਦੇ ਬਾਰੇ ਤੁਸੀਂ ਵੀ ਕਿਤੇ ਨਾ ਕਿਤੇ ਜ਼ਰੂਰ ਸੁਣਿਆ ਹੋਣਾ। ਮੈਰੀ ਦੀ ਜੋ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਉਹਦੇ ਬਾਰੇ ਹਰ ਇੱਕ ਇਨਸਾਨ ਨੇ ਸੁਣਿਆ ਹੋਇਆ। ਅਸਲ ਦੇ ਵਿੱਚ ਇਹ ਵੀਡੀਓ ਕਿਵੇਂ ਬਣੀ, ਕਿੱਥੇ ਬਣੀ ਤੇ ਕਿਹਨੇ ਬਣਾਈ, ਇਹਦੇ ਪਿੱਛੇ ਦੀ ਕੀ ਕਹਾਣੀ ਹੈ, ਅੱਜ ਮੈਂ ਤੁਹਾਨੂੰ ਇਹਦੀ ਸਾਰੀ ਸੱਚਾਈ ਦੱਸਦਾ। ਛੇ ਜੁਲਾਈ ਦੋ ਹਜ਼ਾਰ ਪੱਚੀ ਨੂੰ ਸ਼ਾਮ ਦੇ ਛੇ ਵੱਜ ਚੁੱਕੇ ਸੀ। ਪਾਕਿਸਤਾਨ ਦੇ ਸ਼ਹਿਰ ਗੁਜਰਾਂਵਾਲਾ ਦੇ ਵਿੱਚ Tehmina ਬੜੀ ਉਦਾਸ ਸੀ, ਕਿਉਂਕਿ ਸੋਲਾਂ ਦਿਨ ਹੋ ਗਏ ਸੀ Tehmina ਦੀ Umairi ਦੇ ਨਾਲ ਨਾ ਤਾਂ ਕੋਈ ਫੋਨ ਤੇ ਗੱਲਬਾਤ ਹੋਈ ਸੀ ਤੇ ਨਾ ਹੀ Umairi ਦਾ ਕੋਈ ਪਤਾ ਟਿਕਾਣਾ ਸੀ, ਨਾ ਹੀ ਉਹਦੇ ਬਾਰੇ ਕੋਈ ਖੈਰ ਖਬਰ ਸੀ। ਅੱਜ Tehmina ਨੇ ਸੋਚਿਆ ਕਿ ਉਹ ਖੁਦ ਹੀ Umairi ਨੂੰ ਮਿਲਣ ਵਾਸਤੇ ਜਾਊਗੀ। Tehmina ਤਿਆਰ ਸ਼ਿਆਰ ਹੁੰਦੀ ਹੈ ਤੇ Umairi ਨੂੰ ਮਿਲਣ ਵਾਸਤੇ ਉਹ ਘਰੋਂ ਨਿਕਲਣ ਹੀ ਲੱਗਦੀ ਹੈ ਕਿ Umairi ਦੀ ਕਾਲ ਆ ਜਾਂਦੀ ਹੈ। Umairi Tehmina ਨੂੰ ਕਹਿੰਦਾ ਆ ਕਿ ਤੂੰ ਮੇਰੇ ਕੋਲ ਨਾ ਆਈ, ਮੈਂ ਹੀ ਤੈਨੂੰ ਮਿਲਣ ਵਾਸਤੇ ਤੇਰੇ ਕੋਲ ਆਉਂਗਾ। Tehmina Umairi ਨੂੰ ਕਹਿੰਦੀ ਹੈ ਕਿ ਤੂੰ ਅੱਜੇ ਆ ਜਾ, ਅੱਜ ਸਾਡੇ ਘਰ ਕੋਈ ਨਹੀਂ ਹੈਗਾ। Tehmina Umairi ਨੂੰ ਮਿਲਣ ਵਾਸਤੇ ਇੰਨੀ ਜ਼ਿਆਦਾ ਉਤਾਵਲੀ ਹੋਈ ਹੁੰਦੀ ਹੈ, ਉਹ ਉਹਨੂੰ ਕਹਿੰਦੀ ਹੈ ਕਿ ਅੱਜੇ ਕੀ, ਤੂੰ ਹੁਣੇ ਮਿਲਣ ਵਾਸਤੇ ਆ ਜਾ। ਅੱਗਿਓਂ Umairi ਕਹਿੰਦਾ ਆ ਕਿ ਮੈਂ ਮਿਲਣ ਆਉਂਗਾ ਤਾਂ ਜ਼ਰੂਰ, ਪਰ ਇੱਕ ਸ਼ਰਤ ਦੇ ਉੱਤੇ। ਉਧਰੋਂ Tehmina ਕਹਿੰਦੀ ਹੈ ਕਿ ਕਿਹੜੀ ਸ਼ਰਤ? ਇਹ ਕਹਿੰਦਾ ਆ ਕਿ ਸਾਡੇ ਵਿੱਚ ਜੋ ਕੁਝ ਵੀ ਹੋਊਗਾ, ਮੈਂ ਸਾਰੇ ਕਾਸੇ ਦੀ ਇੱਕ ਵੀਡੀਓ ਬਣਾਉਣੀ ਹੈ। ਆਪਾਂ ਪਹਿਲਾਂ ਵੀ ਇੱਕ ਦੂਜੇ ਨੂੰ ਮਿਲਦੇ ਸੀ, ਟਾਈਮ ਸਪੈਂਡ ਕਰਦੇ ਸੀ, ਪਰ ਅੱਜ ਆਪਾਂ ਕੁਝ ਨਵਾਂ ਕਰਾਂਗੇ। ਅੱਜ ਮੈਂ ਆਪਣੇ ਪ੍ਰਾਈਵੇਟ ਪਲਾਂ ਨੂੰ ਆਪਣੇ ਫੋਨ ਦੇ ਵਿੱਚ ਕੈਪਚਰ ਕਰੂੰਗਾ। Tehmina ਇਹਨੂੰ ਕਹਿੰਦੀ ਹੈ ਕਿ ਕੀ ਗੱਲ ਹੋ ਗਈ, ਅੱਜ ਤੂੰ ਕਿੱਦਾਂ ਦੀਆਂ ਗੱਲਾਂ ਕਰ ਰਿਹਾ? ਉਹ ਕਹਿੰਦੀ ਹੈ ਕਿ ਤਿੰਨ ਸਾਲ ਹੋ ਗਏ ਆਪਾਂ ਨੂੰ ਇਹ ਸਭ ਕੁਝ ਕਰਦਿਆਂ ਹੋਇਆਂ, ਅੱਜ ਤੱਕ ਤੂੰ ਮੈਨੂੰ ਇਹ ਗੱਲ ਕਦੇ ਨਹੀਂ ਕਹੀ ਕਿ ਇਹ ਸਾਰੇ ਕਾਸੇ ਦੀ ਤੂੰ ਵੀਡੀਓ ਬਣਾਉਣੀ ਹੈ, ਤੇ ਫਿਰ ਅੱਜ ਇਹ ਗੱਲ ਤੂੰ ਕਿਉਂ ਕਹਿ ਰਿਹਾ? Tehmina Umairi ਨੂੰ ਮਨਾ ਕਰ ਦਿੰਦੀ ਹੈ। Tehmina ਉਹਨੂੰ ਕਹਿੰਦੀ ਹੈ ਕਿ ਮੈਨੂੰ ਇਸ ਸਭ ਕਾਸੇ ਤੋਂ ਡਰ ਲੱਗਦਾ ਆ, ਇਹ ਵੀਡੀਓ ਵਾਲਾ ਸਿਸਟਮ ਮੈਨੂੰ ਨਹੀਂ ਪਸੰਦ। ਬਾਕੀ Umairi ਜਦੋਂ ਵਾਰ-ਵਾਰ ਵੀਡੀਓ ਬਣਾਉਣ ਦੀ ਜਿੱਦ ਕਰਦਾ ਆ ਤਾਂ Tehmina ਉਹਨੂੰ ਕਹਿੰਦੀ ਹੈ ਕਿ ਤੂੰ ਇੱਕ ਵਾਰ ਮੈਨੂੰ ਮਿਲਣ ਦੇ ਲਈ ਆ ਜਾ, ਬਾਕੀ ਕੰਮ ਆਪਾਂ ਫੇਰ ਦੇਖਾਂਗੇ ਕਿ ਕੀ ਕਰਨਾ ਕੀ ਨਹੀਂ ਕਰਨਾ। ਹੁਣ Tehmina ਤੇ Umairi ਦੀ ਗੱਲ ਖਤਮ ਹੋ ਜਾਂਦੀ ਹੈ, Tehmina ਫੋਨ ਕੱਟ ਦਿੰਦੀ ਆ। ਉਸ ਤੋਂ ਬਾਅਦ Tehmina ਬੇਸਬਰੀ ਦੇ ਨਾਲ Umairi ਦਾ ਇੰਤਜ਼ਾਰ ਕਰਨ ਲੱਗਦੀ ਹੈ ਤੇ ਨਾਲ ਹੀ Tehmina ਥੋੜਾ ਘਬਰਾ ਵੀ ਰਹੀ ਹੁੰਦੀ ਹੈ, ਕਿਉਂਕਿ ਇਹ ਸੋਚਦੀ ਹੈ ਕਿ ਸੋਲਾਂ ਦਿਨ ਬਾਅਦ Umairi ਇਹਨੂੰ ਮਿਲਣ ਦੇ ਲਈ ਆ ਰਿਹਾ ਆ ਤੇ ਅੱਜ Umairi ਨੇ ਇੱਕ ਅਲੱਗ ਤਰ੍ਹਾਂ ਦੀ ਸ਼ਰਤ ਰੱਖੀ ਹੈ, ਉਹਨੇ ਵੀਡੀਓ ਬਣਾਉਣ ਨੂੰ ਕਿਹਾ ਹੈ ਤੇ ਜੇਕਰ ਇਹਨੇ ਵੀਡੀਓ ਬਣਾਉਣ ਤੋਂ ਮਨਾ ਕਰਤਾ ਤਾਂ Umairi ਕਿਤੇ ਨਾਰਾਜ਼ ਨਾ ਹੋ ਜਾਵੇ। ਇਸ ਤੋਂ ਬਾਅਦ ਅੱਧਾ ਘੰਟਾ ਬੀਤ ਜਾਂਦਾ। ਅੱਧੇ ਘੰਟੇ ਬਾਅਦ Umairi Tehmina ਦੇ ਘਰ ਪਹੁੰਚ ਜਾਂਦਾ। ਇਸ ਸਮੇਂ ਇਹ ਘਰ ਦੇ ਵਿੱਚ ਸਿਰਫ ਦੋਨੋਂ ਜਣੇ ਹੁੰਦੇ ਨੇ। ਇਹ ਦੋਨੇ ਜਣੇ ਬੈਠਦੇ ਨੇ, ਗੱਲਾਂ ਬਾਤਾਂ ਕਰਦੇ ਨੇ, ਚਾਹ ਪਾਣੀ ਪੀਂਦੇ ਨੇ। ਹੁਣ ਇਸ ਤੋਂ ਬਾਅਦ ਜਿਹੜੀ ਉਹ ਵੀਡੀਓ ਬਣੀ ਸੀ, ਉਹ ਕਿਵੇਂ ਬਣੀ ਸੀ, ਕਿਹਨੇ ਬਣਾਈ ਸੀ, ਇਹ ਸਭ ਜਾਣਨ ਤੋਂ ਪਹਿਲਾਂ ਮੈਂ ਤੁਹਾਨੂੰ ਇਹਨਾਂ ਦੋਨਾਂ ਦੇ ਬੈਕਗ੍ਰਾਉਂਡ ਬਾਰੇ ਦੱਸ ਦਿੰਨਾ। ਇਹ ਜਿਹੜੀ ਔਰਤ ਹੈ Tehmina, ਇਹ ਇੱਕ ਵਿਆਹੀ ਹੋਈ ਔਰਤ ਹੈ। ਇਹਦੇ ਪਤੀ ਦਾ ਨਾਮ ਹੈ ਇਖਤਿਆਰ ਤੇ Tehmina ਦੇ ਤਿੰਨ ਬੱਚੇ ਨੇ।
ਦੂਜੇ ਪਾਸੇ ਜੋ Umairi ਹੈ, Umairi ਵੀ ਵਿਆਹਿਆ ਹੋਇਆ ਆ। Umairi ਦੇ ਵੀ ਦੋ ਬੱਚੇ ਨੇ। Umairi ਪਾਕਿਸਤਾਨ ਦੇ ਗੁਜਰਾਂਵਾਲਾ ਸ਼ਹਿਰ ਦਾ ਰਹਿਣ ਵਾਲਾ ਆ। ਇਹ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਬਾਈ ਅਪ੍ਰੈਲ ਦੋ ਹਜ਼ਾਰ ਉੱਨੀ ਤੋਂ, ਜਦੋਂ Tehmina ਦਾ ਪਤੀ ਇਖਤਿਆਰ ਆਪਣਾ ਪਿੰਡ ਛੱਡ ਕੇ ਗੁਜਰਾਂਵਾਲਾ ਸ਼ਹਿਰ ਆ ਕੇ ਰਹਿਣ ਲੱਗਦਾ ਆ, ਕਿਉਂਕਿ Tehmina ਦਾ ਪਤੀ ਇਖਤਿਆਰ ਇੱਕ ਵਧੀਆ ਮਕੈਨਿਕ ਸੀ ਤੇ ਇਖਤਿਆਰ ਨੂੰ ਗੁਜਰਾਂਵਾਲਾ ਵਿਖੇ ਇੱਕ ਫੈਕਟਰੀ ਦੇ ਵਿੱਚ ਵਧੀਆ ਕੰਮ ਮਿਲ ਜਾਂਦਾ ਹੈ। ਜਦੋਂ ਇਖਤਿਆਰ ਨੂੰ ਫੈਕਟਰੀ ਦੇ ਵਿੱਚ ਵਧੀਆ ਕੰਮ ਮਿਲ ਜਾਂਦਾ ਹੈ ਤਾਂ ਇਹ ਆਪਣੇ ਪੂਰੇ ਪਰਿਵਾਰ ਨੂੰ ਨਾਲ ਲੈਂਦਾ ਆ ਤੇ ਗੁਜਰਾਂਵਾਲਾ ਵਿਖੇ ਆ ਕੇ ਰਹਿਣ ਲੱਗ ਪੈਂਦਾ ਆ। ਦੂਜੇ ਪਾਸੇ ਜੋ Umairi ਸੀ, ਉਹ ਵੀ ਕੋਈ ਬਹੁਤੇ ਪੈਸੇ ਵਾਲਾ ਬੰਦਾ ਨਹੀਂ ਸੀ। ਉਹ ਗੁਜਰਾਂਵਾਲਾ ਦਾ ਹੀ ਰਹਿਣ ਵਾਲਾ ਸੀ ਤੇ ਇੱਥੇ ਇੱਕ ਸਬਜ਼ੀ ਮੰਡੀ ਦੇ ਵਿੱਚ ਕੰਮ ਕਰਦਾ ਸੀ। ਜਿਹੜੀ Tehmina ਸੀ, ਉਹ ਆਪਣੇ ਪਤੀ ਤੋਂ ਪੂਰੀ ਤਰ੍ਹਾਂ ਸੈਟੀਸਫਾਈ ਨਹੀਂ ਸੀ। ਚਾਹੇ Tehmina ਦੇ ਤਿੰਨ ਬੱਚੇ ਪੈਦਾ ਹੋ ਗਏ ਸੀ, ਪਰ Tehmina ਦੀ ਜਿਹੜੀ ਜਿਸਮਾਨੀ ਭੁੱਖ ਸੀ ਉਹ ਪੂਰੀ ਤਰ੍ਹਾਂ ਖਤਮ ਨਹੀਂ ਹੋਈ ਸੀ। ਹੁਣ ਦਸੰਬਰ ਦੋ ਹਜ਼ਾਰ ਬਾਈ ਨੂੰ ਇਹਨਾਂ ਦੋਨਾਂ ਦੀ ਮੁਲਾਕਾਤ ਹੁੰਦੀ ਹੈ, ਕਿਉਂਕਿ Tehmina ਦੇ ਪਤੀ ਇਖਤਿਆਰ ਨੇ ਜਿਹੜਾ ਘਰ ਕਿਰਾਏ ਤੇ ਲਿਆ ਸੀ ਉਹ ਉਸੇ ਇਲਾਕੇ ਦੇ ਵਿੱਚ ਲਿਆ ਸੀ ਜਿੱਥੇ Umairi ਰਹਿੰਦਾ ਸੀ। ਹੁਣ ਇੱਕੋ ਮਹੱਲੇ ਦੇ ਵਿੱਚ ਰਹਿਣ ਕਰਕੇ ਅਕਸਰ ਹੀ ਇਹ ਰਾਹਾਂ ਦੇ ਵਿੱਚ ਟੱਕਰਦੇ ਰਹਿੰਦੇ ਸੀ। ਐਦਾਂ ਹੀ ਇੱਕ ਦਿਨ ਕੀ ਹੁੰਦਾ ਆ ਕਿ ਇਹਨਾਂ ਦੀਆਂ ਅੱਖਾਂ ਮਿਲ ਜਾਂਦੀਆਂ ਨੇ, ਇਹਨਾਂ ਦੋਨਾਂ ਨੂੰ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ। ਫਿਰ ਇਹ ਇੱਕ ਦਿਨ ਆਪਸ ਦੇ ਵਿੱਚ ਖੜ ਕੇ ਗੱਲਾਂ ਬਾਤਾਂ ਕਰਦੇ ਨੇ। ਫਿਰ ਇਹ ਇੱਕ ਦਿਨ ਆਪਣਾ ਨੰਬਰ ਇੱਕ ਦੂਜੇ ਨਾਲ ਸ਼ੇਅਰ ਕਰਦੇ ਨੇ। ਫੋਨ ਤੇ ਇਹਨਾਂ ਦੀਆਂ ਲੰਬੀਆਂ ਲੰਬੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਗੱਲਾਂ ਬਾਤਾਂ ਵੀ ਇਹਨਾਂ ਦੀਆਂ ਆਮ ਨਹੀਂ ਹੁੰਦੀਆਂ ਸੀ, ਇਹ ਫੋਨ ਤੇ ਬਹੁਤ ਅਸ਼ਲੀਲ ਗੱਲਾਂ ਕਰਦੇ ਸੀ। ਐਦਾਂ ਦੀਆਂ ਗੱਲਾਂ ਕਰ ਕਰਕੇ ਫਿਰ ਇਹ ਇੱਕ ਦੂਜੇ ਨੂੰ ਮਿਲਣ ਦੇ ਲਈ ਬਹੁਤ ਉਤਾਵਲੇ ਹੋ ਗਏ ਸੀ। ਹੁਣ ਐਦਾਂ ਹੀ ਇੱਕ ਦਿਨ ਮੌਕਾ ਪਾ ਕੇ Umairi Tehmina ਦੇ ਘਰ ਆਉਂਦਾ ਆ ਤੇ ਫਿਰ ਬੰਦ ਕਮਰੇ ਦੇ ਵਿੱਚ ਇਹ ਹਵਸ ਦੀਆਂ ਸਾਰੀਆਂ ਹੱਦਾਂ ਪਾਰ ਕਰਦੇ ਨੇ। Tehmina ਨੂੰ ਜੋ ਸੁੱਖ ਤੇ ਪਿਆਰ ਆਪਣੇ ਪਤੀ ਤੋਂ ਨਹੀਂ ਮਿਲਿਆ ਸੀ, ਸ਼ਾਇਦ ਉਹਦੇ ਤੋਂ ਜ਼ਿਆਦਾ ਸੁੱਖ ਤੇ ਪਿਆਰ Umairi ਨੇ ਉਹਨੂੰ ਦੇ ਦਿੱਤਾ ਸੀ। ਇੱਕ ਕਿਸਮ ਦੇ ਨਾਲ Tehmina Umairi ਦੇ ਲਈ ਪਾਗਲ ਹੋ ਚੁੱਕੀ ਸੀ। ਹੁਣ ਇਹਨਾਂ ਦਾ ਇਹ ਪਾਗਲਪਨ ਇਸ ਹੱਦ ਤੱਕ ਪਹੁੰਚ ਗਿਆ ਸੀ ਕਿ ਇਹ ਸਾਰੇ ਲੋਕਾਂ ਦੀ ਪਰਵਾਹ ਕੀਤੇ ਬਿਨਾਂ ਖੁੱਲ੍ਹੇਆਮ ਇੱਕ ਦੂਜੇ ਨੂੰ ਮਿਲਦੇ ਸੀ। Tehmina ਤੇ Umairi ਦੇ ਇਹ ਪਿਆਰ ਦੇ ਚਰਚੇ ਪੂਰੇ ਮਹੱਲੇ ਦੇ ਵਿੱਚ ਹੋਣ ਲੱਗ ਪਏ ਸੀ। Tehmina ਨੂੰ ਹੁਣ ਜਿਸਮਾਨੀ ਸੁੱਖ ਮਿਲ ਰਿਹਾ ਸੀ, ਉਹ Umairi ਨੂੰ ਪਿਆਰ ਕਰਨ ਲੱਗ ਗਈ ਸੀ। ਪਰ ਜੋ ਉਧਰ Umairi ਸੀ, ਉਹਦੇ ਦਿਮਾਗ ਦੇ ਵਿੱਚ ਤਾਂ ਕੁਝ ਹੋਰ ਹੀ ਚੱਲ ਰਿਹਾ ਸੀ। ਉਹਦੇ ਮਨ ਦੇ ਵਿੱਚ ਇਹ ਚੱਲ ਰਿਹਾ ਸੀ ਕਿ Tehmina ਦਾ ਪਤੀ ਵਧੀਆ ਕੰਪਨੀ ਦੇ ਵਿੱਚ ਕੰਮ ਕਰਦਾ, ਚੰਗੀ ਭਲੀ ਉਹਦੀ ਤਨਖਾਹ ਹੈ। ਉਹ ਸੋਚਦਾ ਸੀ ਕਿ ਕਿਉਂ ਨਾ Tehmina ਦਾ ਇਸਤੇਮਾਲ ਕਰਕੇ ਉਹ ਤੋਂ ਕੁਝ ਪੈਸੇ ਠੱਗੇ ਜਾਣ। ਪਰ ਦੂਜੇ ਪਾਸੇ ਜੋ Tehmina ਸੀ, ਉਹਨੂੰ Umairi ਦੀ ਲਤ ਲੱਗ ਚੁੱਕੀ ਸੀ। ਉਹ Umairi ਬਿਨਾਂ ਨਹੀਂ ਰਹਿ ਪਾਉਂਦੀ ਸੀ। Umairi ਨੂੰ ਵੀ ਪਤਾ ਸੀ ਕਿ Tehmina ਉਹਦੇ ਬਿਨਾਂ ਨਹੀਂ ਰਹਿ ਸਕਦੀ। ਇਸ ਕਰਕੇ Umairi ਜਾਣ ਬੁੱਝ ਕੇ ਇਹ ਸੋਲਾਂ ਦਿਨ ਗਾਇਬ ਰਹਿੰਦਾ ਆ। ਇਹ ਨਾ ਤਾਂ Tehmina ਨੂੰ ਮਿਲਦਾ ਤੇ ਨਾ ਹੀ ਉਹਨੂੰ ਫੋਨ ਤੇ ਕੋਈ ਗੱਲ ਕਰਦਾ। ਉਧਰ ਜਦੋਂ Tehmina ਨੂੰ Umairi ਦੇ ਨਾਲ ਸੰਬੰਧ ਬਣਾਏ ਹੋਏ ਸੋਲਾਂ ਦਿਨ ਲੰਘ ਜਾਂਦੇ ਨੇ ਤਾਂ Tehmina ਦੀ ਤਲਬ ਹੋਰ ਜ਼ਿਆਦਾ ਵੱਧ ਜਾਂਦੀ ਹੈ। ਉਹ Umairi ਨੂੰ ਮਿਲਣਾ ਚਾਹੁੰਦੀ ਸੀ, ਉਹ ਉਹਨੂੰ ਆਪਣੇ ਕੋਲ ਬੁਲਾਉਣਾ ਚਾਹੁੰਦੀ ਸੀ। Tehmina Umairi ਨੂੰ ਮਿਲਣ ਦੇ ਲਈ ਪਾਗਲ ਹੋਈ ਜਾ ਰਹੀ ਸੀ। ਹੁਣ ਜਿਵੇਂ ਹੀ ਛੇ ਜੁਲਾਈ ਦੋ ਹਜ਼ਾਰ ਪੱਚੀ ਦੀ ਸ਼ਾਮ ਨੂੰ Umairi Tehmina ਨੂੰ ਫੋਨ ਕਰਦਾ ਆ ਤਾਂ Tehmina ਦੇ ਚਿਹਰੇ ਦੇ ਉੱਤੇ ਚਮਕ ਆ ਜਾਂਦੀ ਹੈ। Tehmina ਝੱਟ Umairi ਨੂੰ ਕਹਿੰਦੀ ਹੈ ਕਿ ਤੂੰ ਇੰਨੇ ਦਿਨ ਕਿੱਥੇ ਸੀ, ਤੂੰ ਮੈਨੂੰ ਮਿਲਣ ਦੇ ਲਈ ਕਿਉਂ ਨਹੀਂ ਆਇਆ? Tehmina ਦੇ ਮੂੰਹੋਂ ਇਹ ਗੱਲ ਸੁਣਦਿਆਂ ਹੀ Umairi ਨੇ ਆਪਣੇ ਮਨ ਦੇ ਵਿੱਚ ਜੋ ਪਲਾਨ ਸੋਚਿਆ ਸੀ ਉਹ ਉਹਨੂੰ ਪੂਰਾ ਹੁੰਦਾ ਦਿਖਾਈ ਦੇ ਰਿਹਾ ਸੀ। ਉਹਨੂੰ ਪਤਾ ਸੀ ਕਿ Tehmina ਉਹਨੂੰ ਮਿਲਣ ਦੇ ਲਈ ਤੜਫ ਰਹੀ ਹੈ, ਇਸ ਕਰਕੇ ਉਹ ਜਿੱਦਾਂ ਵੀ ਉਹਨੂੰ ਕਹੇਗਾ Tehmina ਉਦਾਂ ਹੀ ਕਰੂਗੀ। ਇਸ ਲਈ ਉਦੋਂ ਹੀ Umairi ਨੇ Tehmina ਨੂੰ ਕਿਹਾ ਕਿ ਜੇਕਰ ਅੱਜ ਮੈਂ ਤੈਨੂੰ ਮਿਲਣ ਦੇ ਲਈ ਆਇਆ ਤਾਂ ਆਪਾਂ ਜਦੋਂ ਸਬੰਧ ਬਣਾ ਰਹੇ ਹੋਵਾਂਗੇ ਤਾਂ ਮੈਂ ਉਦੋਂ ਇੱਕ ਵੀਡੀਓ ਬਣਾਉਣੀ ਹੈ। Tehmina Umairi ਨੂੰ ਮਨਾ ਨਹੀਂ ਕਰ ਸਕਦੀ ਸੀ। ਉਹਨੂੰ ਕਹਿੰਦੀ ਹੈ ਕਿ ਚੱਲ ਤੂੰ ਮਿਲਣ ਦੇ ਲਈ ਤਾਂ ਆ ਜਾ, ਆਪਾਂ ਫੇਰ ਦੇਖਾਂਗੇ ਕਿ ਕੀ ਕਰਨਾ ਕੀ ਨਹੀਂ ਕਰਨਾ। ਹੁਣ ਜਿਸ ਤਰ੍ਹਾਂ ਹੀ Umairi Tehmina ਦੇ ਘਰ ਆਉਂਦਾ ਆ, ਪਹਿਲਾਂ ਇਹ ਦੋਨੇ ਜਣੇ ਬੈਠ ਕੇ ਗੱਲਾਂ ਬਾਤਾਂ ਕਰਦੇ ਨੇ। ਫਿਰ ਉਸ ਤੋਂ ਬਾਅਦ ਜਿਹੜਾ ਇੰਨੇ ਦਿਨਾਂ ਦਾ ਇਹ ਆਪਣੇ ਮਨਾਂ ਦੇ ਵਿੱਚ ਪਿਆਰ ਸਾਂਭੀ ਬੈਠੇ ਸੀ, ਇਹ ਇੱਕ ਦੂਜੇ ਉੱਤੋਂ ਦੀ ਲਟਾਉਂਦੇ ਨੇ। ਹੁਣ ਜਿਵੇਂ Umairi ਨੇ Tehmina ਨੂੰ ਪਹਿਲਾਂ ਹੀ ਕਿਹਾ ਸੀ ਕਿ ਉਹ ਆਪਣੇ ਪ੍ਰਾਈਵੇਟ ਪਲਾਂ ਦੀ ਵੀਡੀਓ ਬਣਾਉਣਾ ਚਾਹੁੰਦਾ ਆ, ਤਾਂ ਫਿਰ ਜਦੋਂ ਇਹ ਸਬੰਧ ਬਣਾਉਣ ਲੱਗਦੇ ਨੇ ਤਾਂ Umairi ਉੱਥੇ ਵੀਡੀਓ ਬਣਾਉਣ ਲੱਗ ਜਾਂਦਾ ਹੈ। ਉੱਥੇ ਪਹਿਲਾਂ ਤਾਂ Tehmina Umairi ਨੂੰ ਮਨਾ ਕਰਦੀ ਹੈ, ਪਰ ਫਿਰ Tehmina Umairi ਦੇ ਪਿਆਰ ਦੇ ਵਿੱਚ ਪਾਗਲ ਹੋ ਕੇ ਉਹ Umairi ਨੂੰ ਮਨਾ ਨਹੀਂ ਕਰਦੀ, ਉਹ ਵੀਡੀਓ ਉਹਨੂੰ ਬਣਾਉਣ ਦਿੰਦੀ ਹੈ। ਇੱਧਰ ਵੀਡੀਓ ਬਣ ਰਹੀ ਸੀ ਤੇ ਉੱਧਰ Tehmina ਪਿਛਲੇ ਕਈ ਦਿਨਾਂ ਦਾ ਪਿਆਰ ਤੇ ਆਪਣੇ ਮਨ ਦੇ ਵਿੱਚ ਦੱਬੇ ਜਜ਼ਬਾਤ Umairi ਦੇ ਉੱਤੇ ਲੁਟਾ ਰਹੀ ਸੀ। ਹੁਣ ਇਸ ਗੱਲ ਨੂੰ ਕਈ ਦਿਨ ਬੀਤ ਜਾਂਦੇ ਨੇ, Umairi ਨੇ Tehmina ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਸੀ। ਹੁਣ ਜਦੋਂ ਕਈ ਦਿਨ ਨਿਕਲ ਜਾਂਦੇ ਨੇ ਤਾਂ Umairi Tehmina ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦਾ ਆ। ਉਹ Tehmina ਨੂੰ ਕਹਿੰਦਾ ਆ ਕਿ ਤੂੰ ਮੈਨੂੰ ਦਸ ਲੱਖ ਰੁਪਇਆ ਦੇ, ਨਹੀਂ ਤਾਂ ਜਿਹੜੀ ਇਹ ਆਪਣੀ ਵੀਡੀਓ ਬਣੀ ਹੈ ਇਹ ਮੈਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦੂੰਗਾ। ਪਰ Tehmina ਕੋਲ ਇੰਨੇ ਪੈਸੇ ਨਹੀਂ ਸੀ Umairi ਨੂੰ ਦੇਣ ਵਾਸਤੇ। ਇਸ ਤੋਂ ਬਾਅਦ ਅੱਠ ਜਨਵਰੀ ਦੋ ਹਜ਼ਾਰ ਛੱਬੀ ਦੇ ਦਿਨ Umairi ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਕੇ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰ ਦਿੰਦਾ ਹੈ। ਇਹ ਵੀਡੀਓ ਅਪਲੋਡ ਹੁੰਦਿਆਂ ਸਾਰ ਹੀ ਇਸ ਵੀਡੀਓ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀਨ ਸੀ, ਵੀਡੀਓ ਦੇ ਵਿੱਚ ਕੁਝ ਐਦਾਂ ਦੀ ਸ਼ਬਦਾਵਲੀ ਸੀ ਕਿ ਵੀਡੀਓ ਅਪਲੋਡ ਹੁੰਦਿਆਂ ਸਾਰ ਪੂਰੇ ਪਾਕਿਸਤਾਨ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਜਾਂਦੀ ਹੈ। ਇਕੱਲੇ ਪਾਕਿਸਤਾਨ ਦੇ ਵਿੱਚ ਨਹੀਂ, ਆਲ ਵਰਲਡ ਦੇ ਵਿੱਚ ਹਰ ਇੱਕ ਦੇ ਫੋਨ ਤੱਕ ਇਹ ਵੀਡੀਓ ਪਹੁੰਚ ਜਾਂਦੀ ਹੈ, ਜਿਹਦੇ ਵਿੱਚ Umairi ਤੇ Tehmina ਦੇ ਉਹ ਪ੍ਰਾਈਵੇਟ ਪਲ ਸੀ, ਉਹ ਨਿੱਜੀ ਗੱਲਾਂ ਸੀ ਜਿਹਨੂੰ ਲੋਕ ਬੜੇ ਸਵਾਦ ਲੈ ਲੈ ਕੇ ਸੁਣ ਰਹੇ ਸੀ। ਬਹੁਤ ਸਾਰੀਆਂ ਮੀਡੀਆ ਰਿਪੋਰਟਾਂ ਦੇ ਵਿੱਚ ਅਲੱਗ-ਅਲੱਗ ਗੱਲਾਂ ਸਾਹਮਣੇ ਆਈਆਂ ਨੇ। ਕਈ ਮੀਡੀਆ ਰਿਪੋਰਟਾਂ ਦੇ ਵਿੱਚ ਇਹ ਵੀ ਕਿਹਾ ਗਿਆ ਆ ਕਿ Tehmina ਤੇ Umairi ਦੋਨੋਂ ਜਣੇ ਨਸ਼ਾ ਕਰਨ ਦੇ ਆਦੀ ਸੀ। ਕੁਝ ਲੋਕ ਕਹਿੰਦੇ ਨੇ ਕਿ Tehmina ਨੇ Umairi ਨੂੰ ਨਸ਼ੇ ਤੇ ਲਾਇਆ ਤੇ ਕੁਝ ਕਹਿੰਦੇ ਨੇ ਕਿ Umairi ਨੇ Tehmina ਨੂੰ ਨਸ਼ੇ ਤੇ ਲਾਇਆ। ਪਰ ਜਿਹੜੇ Umairi ਦੇ ਗੁਆਂਢੀ ਨੇ ਉਹਨਾਂ ਦਾ ਕਹਿਣਾ ਆ ਕਿ Umairi ਤਾਂ ਬੰਦਾ ਹੀ ਬਹੁਤ ਵਧੀਆ ਸੀ, ਉਹ ਸਾਰਿਆਂ ਦੀ ਇੱਜ਼ਤ ਕਰਦਾ ਸੀ, Tehmina ਨੇ Umairi ਨੂੰ ਨਸ਼ੇ ਤੇ ਲਾਇਆ ਆ।
Umairi ਦੀ ਸਾਈਡ ਕਿਉਂ ਲੈ ਰਹੇ ਹੋ ਤੁਸੀਂ ਕਿ Umairi
ਤੇ Umairi ਹੈ ਚੰਗਾ, Umairi ਚੰਗਾ ਤੇ ਹੱਕ ਤੇ ਬੋਲਣਾ ਨਾ, ਹੱਕ ਤੇ ਬੋਲਣਾ ਚਾਹੀਦਾ।
ਅਸੀਂ ਯਾਰ Umairi ਦੀ ਸਾਈਡ ਨਹੀਂ ਲੈ ਰਹੇ।
Umairi ਚੰਗਾ।
ਮਾਰੀ Umairi ਜਿਹੜਾ ਨਾ ਪੰਦਰਾਂ ਸੋਲਾਂ ਸਾਲ ਤੋਂ ਇੱਥੇ ਰਹਿ ਰਿਹਾ ਹੈ। ਇਹ ਦੋ ਸਾਲ ਤੋਂ ਪਿੱਛੇ Umairi 'ਚ ਕੋਈ ਐਬ ਨਹੀਂ ਸੀ ਹੈਗਾ। ਇਹ ਘਰ ਆ, ਮੇਰਾ ਘਰ ਹੈ। Umairi ਦੀਆਂ ਸਭ ਧੀਆਂ ਭੈਣਾਂ ਹਨ।
आप Umairi के हमसाए हैं मतलब? बिल्कुल इकट्ठे रहते हैं।
ਹਮਸਾਏ ਆ। ਇਕੱਠੇ ਆ। ਉਹ ਸਾਰਿਆਂ ਨੂੰ ਆਪਣੀਆਂ ਧੀਆਂ ਭੈਣਾਂ ਸਮਝਦਾ ਸੀ। ਜਦੋਂ ਦੀ ਇਹ ਔਰਤ ਆਈ ਹੈ ਨਾ, ਉਸ ਟਾਈਮ ਦਾ ਇਹ ਮੁੰਡਾ ਜਿਹੜਾ ਨਾ ਖਰਾਬ ਹੋ ਗਿਆ। ਠੀਕ ਹੈ, ਇਹ ਨਸ਼ੇ ਤੇ ਲੱਗ ਨਸ਼ੇ ਤੇ ਲੱਗ ਗਿਆ ਸੀ।
ਪਾਕਿਸਤਾਨੀ ਮੀਡੀਆ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜਾ Tehmina ਦਾ ਪਤੀ ਸੀ, ਉਹਨੂੰ ਸਾਰਾ ਕੁਝ ਪਤਾ ਸੀ ਕਿ ਉਹਦੀ ਪਤਨੀ Tehmina ਦਾ ਚੱਕਰ Umairi ਦੇ ਨਾਲ ਚੱਲ ਰਿਹਾ ਆ। Umairi ਤੇ Tehmina ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਬਾਕੀ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਅਦਾਲਤ ਦੇ ਵੱਲੋਂ ਇਹਨਾਂ ਨੂੰ ਕਿਹੜੀ ਸਜ਼ਾ ਸੁਣਾਈ ਜਾਂਦੀ ਹੈ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਾਉਣ ਦਾ ਮਕਸਦ ਸਾਡਾ ਕੋਈ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਲੋਕਾਂ ਨੂੰ ਅਵੇਅਰ ਕਰਨਾ ਆ ਕਿ ਮਾੜੇ ਕੰਮਾਂ ਦੇ ਨਤੀਜੇ ਹਮੇਸ਼ਾ ਮਾੜੇ ਨਿਕਲਦੇ ਨੇ। ਇਸ ਲਈ ਬੰਦੇ ਨੂੰ ਹਮੇਸ਼ਾ ਸੋਚ ਸਮਝ ਕੇ ਕਦਮ ਚੱਕਣਾ ਚਾਹੀਦਾ ਹੈ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।